ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਆਪਣਾ ਪਹਿਲਾਂ ਹੈਲਪਲਾਈਨ ਨੰਬਰ ਨੋਟ ਕਰ ਲਓ, 8872526105। ਜੇ ਕਿਸੇ ਨੇ ਕੋਈ ਵੀ ਚੀਜ਼ ਦੀ ਐਡ ਲਗਾਉਣੀ ਹੋਵੇ ਤਾਂ ਸਾਡੇ ਹੈਲਪਲਾਈਨ ਨੰਬਰ ਦੇ ਉੱਪਰ ਫੋਟੋਆਂ, ਵੀਡੀਓ ਬਣਾ ਕੇ ਭੇਜ ਦਿਓ। ਫ੍ਰੀ ਦੇ ਵਿੱਚ ਤੁਹਾਡੀ ਫੇਸਬੁੱਕ ਚੈਨਲ ਦੇ ਉੱਪਰ ਐਡ ਲਾਈ ਜਾਊਗੀ ਦੋਸਤੋ। ਹਾਂਜੀ ਦੋਸਤੋ, ਜੋ ਤੁਸੀਂ ਫੋਨ ਦੀ ਸਕਰੀਨ ਤੇ ਦੇਖ ਰਹੇ ਹੋ ECU ਪਿੱਕਾ, ਇਹ ਦੋਸਤੋ 2016 ਮਾਡਲ ਆ, 2 ਲੱਖ ਗੱਡੀ ਇਹ ਚੱਲੀ ਹੋਈ ਆ ਤੇ 40 ਲੱਖ ਕਿਲੋਮੀਟਰ ਦੀ ਕੰਪਨੀ ਇਹ ਗੱਡੀ ਦੀ ਗਰੰਟੀ ਦਿੰਦੀ ਆ। ਤੇ ਇਹ ਦੋਸਤੋ ਪਿੱਕਾ ਮੋਹਾਲੀ ਦੇ ਵਿੱਚ ਸੈਕਟਰ 82 ਦੇ ਵਿੱਚ ਏਜੰਸੀ ਦੇ ਵਿੱਚ ਖੜਾ ਆ। ਬਾਕੀ ਮਾਲਕ ਵੀਰ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਮਾਲਕ ਵੀਰ ਨਾਲ ਤੁਸੀਂ ਗੱਲ ਕਰ ਸਕਦੇ ਹੋ। ਗੱਲ ਕਰਕੇ ਸਾਰੀ ਜਾਣਕਾਰੀ, ਸਾਰੀ ਰਾਏ ਤੁਸੀਂ ਲੈ ਸਕਦੇ ਹੋ। ਦੋਸਤੋ, ਇਹ ਪਿੱਕਾ 2016 ਮਾਡਲ ਆ, 2 ਲੱਖ ਚੱਲਿਆ ਹੋਇਆ, 40 ਲੱਖ ਕਿਲੋਮੀਟਰ ਦੀ ਕੰਪਨੀ ਗਰੰਟੀ ਦਿੰਦੀ ਆ। ਮੋਹਾਲੀ ਸੈਕਟਰ 82 ਦੇ ਵਿੱਚ ਖੜਾ ਏਜੰਸੀ ਦੇ ਵਿੱਚ। 4,99,000 ਰੁਪਇਆ ਇਹਦੀ ਗੱਡੀ ਦੀ ਕੀਮਤ ਰੱਖੀ ਗਈ ਆ। ਬਾਕੀ ਤੁਸੀਂ ਮਾਲਕ ਦਾ ਵੀਰ ਨਾਲ ਫੋਨ ਦੇ ਉੱਪਰ ਸਾਰੀ ਗੱਲਬਾਤ, ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਧੰਨਵਾਦ। ਹਾਂਜੀ ਦੋਸਤੋ, ਵੀਡੀਓ ਦੇਖਣ ਵਾਸਤੇ ਸਾਰੇ ਦੋਸਤਾਂ ਦਾ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਸਾਡੀਆਂ ਚੈਨਲ ਦੇ ਉੱਪਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਕਰ ਲਓ। ਧੰਨਵਾਦ ਜੀ।